ਮੈਂ ਕਹਿੰਦਾ ਗੁਰੂ ਦੀਆਂ ਗੁਰੂ ਜਾਣੇ, ਕੋਈ ਜੰਮਿਆ ਨਹੀਂ ਜਿਹੜਾ ਕਹਿ ਸਕੇ ਸੱਚੇ ਪਾਤਸ਼ਾਹ ਮੈਂ ਤੇਰੀਆਂ ਜਾਣਨਾ ਵਾਂ। ਕਿਹਾ ਸੀ ਪੰਡਤਾਂ ਨੇ, ਦਾਤਾ ਬਾਹਾਂ ਅਸਾਡੀ ਪਕੜੀਐ ਗੁਰੂ ਹਰਗੋਬਿੰਦ ਕੇ ਚੰਦ। ਹੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਜੀ ਗੁਰੂ ਤੇਗ ਬਹਾਦਰ ਜੀ, ਸਾਡੀ ਬਾਹਾਂ ਪਕੜੋ ਮਹਾਰਾਜ। ਜੇ ਉਜਾੜੋਗੇ ਤੇ ਉਜੜ ਗਏ, ਜੇ ਰੱਖੋਗੇ ਤਾਂ ਰਹਿ ਗਏ। ਆਰਤੀਆਂ ਬੜੀਆਂ ਕਰ ਲਈਆਂ ਸਤਿਗੁਰੂ, ਟਿੱਕੇ ਬਥੇਰੇ ਲਾ ਲਏ, ਮੌਲੀਆਂ ਬਥੇਰੀਆਂ ਬੰਨ ਲਈਆਂ। ਮੈਂ ਇੱਕ ਗੱਲ ਬੜੀ ਜ਼ਿੰਮੇਦਾਰੀ ਨਾਲ ਸਟੇਜ ਤੋਂ ਕਹਿਣਾ ਚਾਹੁੰਦਾ ਗੁਰਸਿੱਖੋ, ਅੱਜ ਤੁਸੀਂ ਕਿਰਪਾਨਾਂ ਵੀ ਪਾਈਆਂ ਨੇ, ਪਰ ਤੁਹਾਡਾ ਨਹੀਂ ਸਰਦਾ ਤੁਸੀਂ ਹੱਥਾਂ ਵਿੱਚ ਜਦੋਂ ਤੱਕ ਮੌਲੀਆਂ ਨਾ ਬੰਨੋ। ਜਿਨ੍ਹਾਂ ਦੀਆਂ ਮੌਲੀਆਂ ਬੰਨੀਆਂ ਸਨ ਉਹ ਗੁਰੂ ਤੇਗ ਬਹਾਦਰ ਕੋਲ ਆਏ। ਅੱਜ ਤੁਸੀਂ ਗੁਰੂ ਤੇਗ ਬਹਾਦਰ ਦੇ ਸਿੱਖ ਹੋ ਕੇ ਫਿਰ ਮੌਲੀਆਂ ਤੇ ਆ ਰਹੇ ਹੋ। ਆਪਣੇ ਹੱਥਾਂ ਵਿੱਚ ਅਸੀਂ ਕਿਹੜੇ-ਕਿਹੜੇ ਰੰਗ ਦੀਆਂ ਮੁੰਦਰੀਆਂ ਪਾ ਰਹੇ ਹਾਂ ਤਾਂ ਕਿ ਸਾਨੂੰ ਇਹ ਨਾ ਹੋ ਜਾਏ, ਉਹ ਨਾ ਹੋ ਜਾਏ। ਉਹ ਪੱਲਾ ਤਾਂ ਪਕੜ ਗੁਰੂ ਤੇਗ ਬਹਾਦਰ ਦਾ। ਲਾਲ ਪੀਲੀਆਂ ਅੰਗੂਠੀਆਂ ਨੇ ਕੁਝ ਨਹੀਂ ਕਰਨਾ, ਮੌਲੀਆਂ ਧੱਗਿਆਂ ਨੇ ਕੁਝ ਨਹੀਂ ਕਰਨਾ ਸਿੱਖਾ। ਜੇ ਕਰਨਾ ਹੈ ਤੇ ਹਲਤ ਪਲਤ ਦਾ ਰਾਖਾ ਗੁਰੂ ਤੇਗ ਬਹਾਦਰ ਹੈ, ਜਿਸ ਦਾ ਮੱਥਾ ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਦੇ ਦਰ ਤੇ ਟਿਕ ਜਾਂਦਾ ਹੈ, ਉਹਦੇ ਮੱਥੇ ਦੀਆਂ ਲਕੀਰਾਂ ਗੁਰੂ ਤੇਗ ਬਹਾਦਰ ਬਦਲ ਕੇ ਰੱਖ ਦਿੰਦਾ ਹੈ। ਆਏ ਸਨ ਪੰਡਿਤ, ਕਿਹਾ ਦਾਤਾ ਬਚਾ ਲਓ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਜਿਵੇਂ ਤੁਸੀਂ ਬੈਠੇ ਹੋ ਨਾ, ਇੰਜ ਉਹਨਾਂ ਦੀਆਂ ਧੀਆਂ ਤੇ ਉਹ ਆਪ ਨੂੰਹਾਂ ਸਾਰੇ ਬੈਠੇ ਸਨ। ਮਹਾਰਾਜ ਨੇ ਕੀ ਕਿਹਾ ਸੀ? ਮਹਾਰਾਜ ਨੇ ਇਹ ਨਹੀਂ ਕਿਹਾ ਸੀ ਮੈਂ ਨਹੀਂ ਟਿੱਕੇ ਲਗਾਉਂਦਾ, ਤੁਸੀਂ ਜਿੱਥੇ ਮਰਜ਼ੀ ਜਾਓ, ਮੈਂ ਨਹੀਂ ਬਰਤ ਰੱਖਦਾ, ਜਿੱਥੇ ਮਰਜ਼ੀ ਜਾਓ, ਮੈਂ ਕੀ ਲੈਣਾ ਤੁਹਾਡੇ ਕੋਲੋਂ। ਨਹੀਂ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਕੋਈ ਵੀ ਹੋਵੇ, ਗੁਰੂ ਨੇ ਜ਼ਾਤ ਪਾਤ ਨਹੀਂ ਵੇਖੀ। ਫਿਰ ਗੁਰੂ ਬੋਲਿਆ ਜਾਓ ਧੀਓ ਤੁਸੀਂ ਘਰੇ ਜਾਓ। ਮਹਾਰਾਜ ਨੇ ਬੜੀ ਜ਼ਿੰਮੇਦਾਰੀ ਨਾਲ ਕਿਹਾ ਕਿ ਬੇਟੀਓ ਤੁਸੀਂ ਜਾਓ ਘਰ, ਚਿੰਤਾ ਨਾ ਕਰੋ ਕਿਸੇ ਗੱਲ ਦੀ, ਨਹੀਂ ਤੁਹਾਡਾ ਸੁਹਾਗ ਮਰੇਗਾ, ਨਹੀਂ ਤੁਸੀਂ ਹੁਣ ਵਿਧਵਾ ਹੋਵੋਗੀਆਂ, ਨਹੀਂ ਤੁਹਾਡੇ ਹੁਣ ਜਨੇਊ ਉਤਰਨਗੇ। ਗੁਰੂ ਤੇਗ ਬਹਾਦਰ ਬੈਠਾ ਹੈ, ਜਾਓ ਧੀਓ ਤੁਸੀਂ ਘਰੇ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ, ਤੁਹਾਡੇ ਬੁਝ ਰਹੇ ਧਰਮ ਦੇ ਦੀਵੇ ਵਿੱਚ ਲਹੂ ਆਪਣਾ ਪਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਤਾਂ ਹੀ ਭਾਰਤ ਵਰਸ ਦਾ ਬਾਗ ਅੱਜ ਫਲ ਰਿਹਾ ਹੈ। ਅੱਜ ਵੀ ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਲਹੂ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਹੈ।
ਮੈਂ ਫਿਰ ਬੇਨਤੀ ਕਰਦੇ ਹਾਂ, ਗੁਰੂ ਕੀਆਂ ਗੁਰੂ ਜਾਣੇ। ਮਹਾਰਾਜ ਉੱਥੋਂ ਟੁਰੇ, ਕਿਵੇਂ ਆਜੜੀ ਨੂੰ ਆਖਿਆ, ਮੈਨੂੰ ਭੁੱਖ ਲੱਗੀ ਹੈ, ਮਿਠਾਈ ਚਾਹੀਦੀ ਹੈ, ਕੁਝ ਖਾਣ ਵਾਸਤੇ ਲਿਆ ਆਗਰੇ ਦੀ ਧਰਤੀ ਤੇ, ਕਿਉਂਕਿ ਉਹ ਆਜੜੀ ਭੇਡਾਂ ਚਰਾਉਣ ਵਾਲੇ ਕੋਲ ਕੁਝ ਖਾਣ ਪੀਣ ਨੂੰ ਨਹੀਂ, ਉਹਦੇ ਕੋਲ ਰੋਟੀ ਰਿਜ਼ਕ ਨਹੀਂ। ਉਹਨੇ ਸੁਣਿਆ ਸੀ ਜੇ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਰਹੇ ਨੇ, ਗ੍ਰਿਫਤਾਰ ਹੋ ਰਹੇ ਨੇ, ਤੇ ਮੇਰੇ ਹੱਥੋਂ ਹੋ ਜਾਣ। ਮਹਾਰਾਜ ਨੇ ਉਹਦੀ ਬੇਨਤੀ ਸੁਣੀ ਤੇ ਉਹਦੇ ਹੱਥੋਂ ਮਹਾਰਾਜ ਗ੍ਰਿਫਤਾਰ ਹੋਏ। ਸੱਚੇ ਪਾਤਸ਼ਾਹ ਇੱਥੇ ਆਏ। ਮੈਂ ਕਹਿੰਦਾ ਜਿਸ ਵੇਲੇ ਮਹਾਰਾਜ ਜੀ ਚਾਂਦਨੀ ਚੌਂਕ ਵਿੱਚ ਆਏ ਨਾ ਸਾਧ ਸੰਗਤ ਜੀ, ਚਾਂਦਨੀ ਚੌਂਕ ਦਾ ਜਿਹੜਾ ਨਾਮ ਤਾਂ ਕਰਕੇ ਪਿਆ ਸੀ, ਇੱਥੇ ਸਰਕਾਰੀ ਪੈਸੇ ਨਾਲ ਲੱਖਾਂ ਦੀਵੇ ਰੋਜ਼ ਜਗਦੇ ਸਨ। ਸੁਣਿਓ, ਇੱਥੇ ਸਰਕਾਰੀ ਪੈਸੇ ਨਾਲ ਲੱਖਾਂ ਦੀਵੇ ਰੋਜ਼ ਰਾਤ ਨੂੰ ਜਗਿਆ ਕਰਦੇ ਸਨ। ਕਿਉਂ? ਕਿਉਂਕਿ ਇੱਥੇ ਉਹਨਾਂ ਬਾਦਸ਼ਾਹਾਂ ਦੀਆਂ ਜਿਹੜੀਆਂ ਬੇਗਮਾਂ ਸਨ ਨਾ, ਉਹ ਰਾਤ ਨੂੰ ਇੱਥੇ ਸੈਰ ਕਰਨ ਆਉਂਦੀਆਂ ਸਨ ਤੇ ਬੜਾ ਸੋਹਣਾ ਇੱਥੇ ਜਲਾ ਕੇ ਰੱਖਦੇ ਸਨ ਕਿ ਦੇਖੋ ਇਹ ਚੌਂਕ ਚਾਂਦਨੀ ਵਾਂਗੂ, ਚੰਦਰਮੇ ਵਾਂਗੂ ਪੂਰਾ ਪ੍ਰਕਾਸ਼ ਦੇ ਰਿਹਾ ਹੈ। ਤੇ ਮੈਂ ਕਹਿੰਦਾ ਜਿਹੜੇ ਲੋਕਾਂ ਨੇ ਚਾਂਦਨੀ ਚੌਂਕ ਦਾ ਨਾਮ ਤਾਂ ਰੱਖਿਆ ਕਿ ਸਰਕਾਰੀ ਪੈਸੇ ਨਾਲ ਇੱਥੇ ਲੱਖਾਂ ਦੀਵੇ ਜਗਦੇ ਸਨ, ਪਰ ਗੁਰਸਿੱਖੋ ਗੁਰੂ ਤੇਗ ਬਹਾਦਰ ਦੀ ਬਰਕਤ ਵੇਖਿਓ, ਅੱਜ ਚਾਂਦਨੀ ਚੌਕ ਦੇ ਸਾਰੇ ਸਰਕਾਰੀ ਦੀਵੇ ਬੁਝ ਗਏ ਨੇ। ਅਗਰ ਕੋਈ ਦੀਵਾ ਜਗਦਾ ਹੈ ਤੇ ਗੁਰੂ ਤੇਗ ਬਹਾਦਰ ਦੀ ਜੋਤ ਜਗਦੀ ਹੈ ਇੱਥੇ। ਨਾ ਸਰਕਾਰੀ ਬੰਦੇ ਰਹੇ, ਨਾ ਸਰਕਾਰੀ ਦੀਵੇ ਰਹੇ ਤੇ ਨਾ ਸਰਕਾਰੀ ਉਹਨਾਂ ਕਿਲਿਆਂ ਦੇ ਅੰਦਰ ਕਿਸੇ ਦਾ ਹੁਕਮ ਰਿਹਾ। ਹੁਕਮ ਵੀ ਗੁਰੂ ਤੇਗ ਬਹਾਦਰ ਦਾ ਰਿਹਾ ਤੇ ਜੋਤ ਵੀ ਗੁਰੂ ਤੇਗ ਬਹਾਦਰ ਦੀ ਰਹੀ, ਕਿਉਂਕਿ ਮਾਇਆ ਕੀ ਸ਼ੋਭਾ ਚਾਰ ਦਿਹਾੜੇ, ਚਾਰ ਦਿਨ ਇਹਨਾਂ ਦੀ ਸ਼ੋਭਾ ਹੁੰਦੀ ਹੈ। ਜਿਹੜੇ ਲੋਕ ਮਾਇਆ ਦੀ ਖਾਤਰ ਉਟਕਦੇ ਨੇ, ਪਰ ਜਿਹੜੇ ਸੱਚ ਦੀ ਖਾਤਰ ਆਪਣਾ ਆਪਾ ਕੁਰਬਾਨ ਕਰਦੇ ਨੇ, ਉਹਨਾਂ ਦੀ ਸ਼ੋਭਾ ਫਿਰ ਚਾਰ ਦਿਨ ਨਹੀਂ, ਉਹਨਾਂ ਦੀ ਸ਼ੋਭਾ ਬਾਬਾ ਜੀ ਕਹਿੰਦੇ ਨੇ ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ ਹੋਏ, ਜੁਗ ਜੁਗ ਸ਼ੋਭਾ। ਉਹਨਾਂ ਦੀ ਸ਼ੋਭਾ ਜੁਗ ਜੁਗ। ਇਹ ਕਿਹਾ ਸੀ ਔਰੰਗਜ਼ੇਬ ਨੇ ਕਿ ਚਲੋ ਗੁਰੂ ਤੇ ਕੁਝ ਆਪਣੇ ਆਪ ਵਿੱਚ ਪੱਕਾ ਹੋਏਗਾ ਜੇ ਏਡਾ ਐਨੇ ਬਚਨ ਕਿਹਾ ਹੈ ਕਿ ਮੈਂ ਹਿੰਦੂਆਂ ਵੱਲੋਂ ਹਾਂ, ਜੇ ਮੈਨੂੰ ਤੂੰ ਆਪ ਹਿੰਦੂ ਬਣਾ ਤੋਂ ਮੁਸਲਮਾਨ ਬਣਾ ਦੇਵੇਂ ਤੇ ਮੈਂ ਆਪ ਸਾਰੇ ਹਿੰਦੁਸਤਾਨ ਨੂੰ ਕਵਾਂਗਾ ਵੀ ਸਾਰੇ ਮੁਸਲਮਾਨ ਬਣ ਜਾਓ, ਪਰ ਜੇ ਸਿੱਖਾਂ ਦੇ ਗੁਰੂ ਨੂੰ ਨਾ ਨਾ ਮੁਸਲਮਾਨ ਬਣਾ ਸਕਿਆ, ਫਿਰ ਕਿਸੇ ਇੱਕ ਹਿੰਦੂ ਵੀਰ ਦਾ ਸਿਰ ਨਾ ਵੱਢੀਂ, ਇੱਕ ਹਿੰਦੂ ਵੀਰ ਦਾ ਜਨੇਊ ਨਾ ਉਤਾਰੀਂ, ਇੱਕ ਹਿੰਦੂ ਵੀਰ ਦਾ ਟਿੱਕਾ ਨਾ ਮਿਟਾਈਂ। ਜਦੋਂ ਇਹਨਾਂ ਦੀ ਗੱਲਬਾਤ ਹੋ ਗਈ, ਉਹਨੇ ਸੋਚਿਆ ਚਲੋ ਗੁਰੂ ਤੇ ਫਿਰ ਵੀ ਕੁਝ ਸੋਚ ਕੇ ਆਇਆ ਹੈ, ਕਿਉਂ ਨਾ ਹੋਵੇ ਸਿੱਖਾਂ ਦਾ ਖੂਨ ਡੁਲਾਵਾਂ, ਕਿਉਂਕਿ ਮੈਂ ਸੁਣਿਆ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਤੇ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਕਹਿੰਦੇ ਕਿਉਂ ਨਾ ਹੋਵੇ ਇਹਦੇ ਬੱਚੇ ਵਰਗੇ ਸਿੱਖਾਂ ਦਾ ਖੂਨ ਡੁਲਾਵਾਂ ਤੇ ਆਪੇ ਹੀ ਡੋਲਣਗੇ ਗੁਰੂ ਤੇਗ ਬਹਾਦਰ ਸਾਹਿਬ। ਤਾਂ ਕਰਕੇ ਗੁਰੂ ਦੇ ਪਿਆਰੇ ਸਿੱਖਾਂ ਨੂੰ ਪਹਿਲਾਂ ਸ਼ਹੀਦ ਕੀਤਾ ਗਿਆ ਵੀ ਗੁਰੂ ਆਪਣਾ ਖੂਨ ਤਾਂ ਵੇਖ ਸਕਦਾ ਹੈ, ਆਪਣੇ ਪਿਆਰਿਆਂ ਦਾ ਨਹੀਂ ਵੇਖ ਸਕਦਾ। ਪਰ ਮੈਂ ਕਹਿੰਦਾ ਪੜ੍ਹਾਉਣ ਵਾਲਾ ਵੀ ਮਹਾਨ ਤੇ ਜਿਹੜੇ ਪੜ੍ਹੇ ਨੇ ਉਹ ਵੀ ਮਹਾਨ। ਉਹਨਾਂ ਨੇ ਕਹਿ ਦਿੱਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜੋ ਜੋ ਤੂੰ ਸਾਨੂੰ ਪੜ੍ਹਾਇਆ ਅੱਜ ਉਹਦੀ ਪ੍ਰੀਖਿਆ ਦਾ ਵੇਲਾ ਹੈ, ਸਾਡੇ ਤੇ ਭਰੋਸਾ ਕਰੀ ਗੁਰੂ ਤੇਗ ਬਹਾਦਰ, ਅਸੀਂ ਡੋਲਾਂਗੇ ਨਹੀਂ, ਤੇਰੇ ਨਾਮ ਨੂੰ ਦਾਗ ਨਹੀਂ ਲੱਗਣ ਦਿਆਂਗੇ। ਸੱਚੇ ਪਾਤਸ਼ਾਹ ਨੇ ਕਿਹਾ ਮੈਨੂੰ ਮਾਣ ਹੈ ਤੁਹਾਡੇ ਤੇ। ਜਿਸ ਵੇਲੇ ਭਾਈ ਸਤੀ ਦਾਸ ਜੀ ਨੂੰ ਕਿਵੇਂ ਰੂੰ ਦੇ ਅੰਦਰ ਵਲੇਟਿਆ ਗਿਆ, ਉਹ ਜੱਲਾਦ ਕਿੱਲਾ ਗੱਡਣ ਲੱਗਿਆ, ਕਹਿਣ ਲੱਗਾ ਤੂੰ ਚਾਂਦਨੀ ਚੌਂਕ ਦੀਆਂ ਗਲੀਆਂ ਵਿੱਚ ਭੱਜੇਗਾ ਜਦੋਂ ਅੱਗ ਲੱਗੇਗੀ। ਉਹ ਕਹਿਣ ਲੱਗੇ ਸੱਜਣਾ ਜੇ ਭੱਜਣਾ ਹੁੰਦਾ ਨਾ ਮੈਂ ਗੁਰੂ ਤੇਗ ਬਹਾਦਰ ਨਾਲ ਆਉਂਦਾ ਹੀ ਨਾ, ਮੈਂ ਭੱਜਣਾ ਨਹੀਂ, ਤੂੰ ਕਿੱਲਾ ਨਾ ਗੱਡ, ਮੈਂ ਚੌਂਕੜਾ ਮਾਰ ਲਿਆ, ਤੂੰ ਰੂੰ ਵਲੇਟ ਦੇ। ਜਿਵੇਂ ਰੂੰ ਵਲੇਟੀ ਤੇ ਅੱਗ ਲਗਾਈ ਸਾਧ ਸੰਗਤ, ਜਿਸਮ ਤੇ ਜਿਸਮ ਹੈ ਨਾ, ਦੁੱਖ ਤੇ ਦੁੱਖ ਹੈ, ਪਰ ਉਹਨਾਂ ਦੀ ਸੁਰਤ ਇੱਥੇ ਪਹੁੰਚੀ ਹੋਈ ਸੀ। ਉਹ ਦੇਹੀ ਵਿੱਚੋਂ ਮਾਨੋ ਵਿਦੇਹੀ ਹੋ ਗਏ ਸਨ। ਗੁਰੂ ਤੇਗ ਬਹਾਦਰ ਦਾ ਮੁਖੜਾ ਵੇਖ ਕੇ ਉਹਨਾਂ ਨੂੰ ਇੰਨਾ ਆਨੰਦ ਆ ਰਿਹਾ ਸੀ ਕਿ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਇੱਕ ਸਿੱਖ ਨੂੰ ਵੇਖਿਆ, ਡੁਲਾ ਨਹੀਂ ਸਕੇ, ਸਿੱਖ ਬੀਤਾ ਬੀਤਾ ਕੀਮਾ ਕੀਮਾ ਹੋ ਗਿਆ। ਭਾਈ ਦਿਆਲੇ ਨੂੰ ਕਿਵੇਂ ਉਹਨਾਂ ਨੇ ਦੇਗ ਵਿੱਚ ਰੱਖਿਆ ਤੇ ਕਿਵੇਂ ਪਾਣੀ ਪਾਇਆ ਤੇ ਕਿਸ ਤਰ੍ਹਾਂ ਪਾਣੀ ਉਬਲਿਆ ਹੋਏਗਾ, ਕਿਵੇਂ ਭਾਈ ਦਿਆਲਾ ਜੀ ਉਸ ਵਿੱਚ ਬੈਠੇ ਹੋਣਗੇ। ਪਰ ਜਿਵੇਂ ਜਿਵੇਂ ਉਹਨਾਂ ਨੇ ਵੇਖਿਆ ਪਾਣੀ ਉਬਲ ਰਿਹਾ ਹੈ, ਅਰਦਾਸ ਕੀਤੀ ਸੀ ਗੁਰੂ ਅਰਜਨ ਸਾਹਿਬ ਜੀ ਕਦੇ ਤੈਨੂੰ ਵੀ ਦੇਗਾਂ ਨੇ ਉਬਾਲਿਆ ਸੀ, ਅੱਜ ਸਿੱਖ ਦਾ ਸਰੀਰ ਹੈ, ਦੇਗਾਂ ਭਾਵੇਂ ਉਹੀ ਸਰਕਾਰੀ ਨੇ, ਕਿਰਪਾ ਕਰੀ ਦਾਤਾ ਅੱਜ ਸਰੀਰ ਭਾਵੇਂ ਸਿੱਖ ਦਾ ਹੈ ਪਰ ਸੁਰਤ ਮੈਨੂੰ ਆਪਣੀ ਵਾਲੀ ਦੇ ਦੀ ਤਾਂ ਕਿ ਮੈਂ ਡੋਲਾਂ ਨਾ।
ਭਾਈ ਮਤੀ ਦਾਸ ਦੀ ਵਾਰੀ ਆਈ। ਦੇਖੋ ਗੁਰੂ ਕਿਵੇਂ ਪ੍ਰਸੰਨ ਹੋ ਰਿਹਾ ਹੈ ਕਿ ਇੱਕ ਸਿੱਖ ਮੇਰਾ ਪਾਸ ਹੋ ਗਿਆ, ਮੇਰਾ ਦਿਆਲਾ ਵੀ ਪਾਸ ਹੋ ਗਿਆ। ਭਾਈ ਮਤੀ ਦਾਸ ਵੱਲ ਸਾਰਾ ਚਾਂਦਨੀ ਚੌਕ ਦਿੱਲੀ ਦੇ ਲੋਕ ਵੇਖ ਰਹੇ ਨੇ, ਐਦਾ ਕੀ ਬਣੇਗਾ? ਆਰੇ ਨਾਲ ਚੀਰਿਆ ਜਾਏਗਾ। ਜਿਸ ਵੇਲੇ ਸ਼ਬਦ ਆਖਿਆ ਆਰਾ, ਕਹਿਣ ਲੱਗੇ ਹਾਂ ਆਰੇ ਨਾਲ ਚਿਰੇਗਾ, ਮੰਗਣਾ ਹੀ? ਕਹਿੰਦੇ ਬਸ ਦੋ ਚੀਜ਼ਾਂ, ਪਹਿਲੀ ਗੱਲ ਤਾਂ ਇਹ ਕਿ ਆਰਾ ਚਲਾਇਓ ਤੇ ਚਲਾਇਓ ਸਿੱਧਾ। ਪੁੱਛਿਆ ਕਿਉਂ? ਕਹਿੰਦੇ ਕੱਲ ਨੂੰ ਕੋਈ ਇਹ ਨਾ ਕਹਿ ਸਕੇ ਗੁਰੂ ਤੇਗ ਬਹਾਦਰ ਦਾ ਸਿੱਖ ਹਿੱਲ ਗਿਆ ਸੀ ਤੇ ਆਰਾ ਟੇਢਾ ਹੋ ਗਿਆ ਸੀ। ਕਹਿੰਦੇ ਦੂਜਾ, ਕਹਿੰਦੇ ਦੂਜਾ ਇਹ, ਜਿਸ ਵੇਲੇ ਆਰਾ ਚਲਾਓ ਥੋੜਾ ਹੌਲੀ ਚਲਾਇਓ, ਮੇਰੀ ਰਸਨਾ ਤੱਕ ਆਰਾ ਆਏ ਉਦੋਂ ਤੱਕ ਮੈਂ ਜਪਜੀ ਕਾ ਪਾਠ ਪੂਰਾ ਕਰਾਂ। ਅੱਗੋਂ ਗੁਰੂ ਤੇਗ ਬਹਾਦਰ ਬੋਲੇ, ਕਹਿਣ ਲੱਗੇ ਮਤੀ ਦਾਸ ਇਹਨਾਂ ਨੂੰ ਆਰਾ ਚਲਾ ਲੈਣ ਦੇ, ਜਪਜੀ ਸਾਹਿਬ ਦਾ ਪਾਠ ਤੇ ਮੈਂ ਤੇਰੇ ਟੁਕੜਿਆਂ ਚੋਂ ਵੀ ਕਰਾ ਦਿਆਂਗਾ। ਔਰ ਕਰਾਇਆ ਟੁਕੜਿਆਂ ਵਿੱਚੋਂ ਪਾਠ। ਚਾਂਦਨੀ ਚੌਂਕ ਦੇ ਅੰਦਰ ਗੁਰੂ ਤੇਗ ਬਹਾਦਰ ਦੇ ਤਿੰਨੇ ਲਾਲ ਕੁਰਬਾਨੀ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਅਗਲੇ ਦਿਨ ਫਿਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ। ਇਹ ਮਹਾਨ ਸ਼ਹਾਦਤ ਦਿਹਾੜੇ ਉਹਨਾਂ ਮਹਾਨ ਗੁਰਸਿੱਖਾਂ ਦੇ। ਤੇ ਬਾਬਾ ਜੀ ਲੜੀਵਾਰ ਸ਼ਬਦ ਵਿੱਚ ਕਹਿ ਰਹੇ ਨੇ, ਨਾਮ ਨਿਧਾਨ ਗੁਣ ਗਾਵਤ ਗੋਬਿੰਦ ਲਾਗੋ ਸਹਿਜ ਧਿਆਨਾ। ਜਿਹੜੇ ਨਾਮ ਵਿੱਚ ਧਿਆਨ ਕਰਦੇ ਨੇ ਉਹਨਾਂ ਦਾ ਜੀਵਨ ਸਹਿਜ ਵਿੱਚ ਭਰ ਜਾਂਦਾ ਹੈ। ਕਰ ਕਿਰਪਾ ਆਪਣਾ ਦਾਸ ਕੀਨੋ ਬੰਧਨ ਤੋਰ ਨਿਰਾਰੇ। ਜਿਨ੍ਹਾਂ ਨੂੰ ਗੁਰੂ ਆਪਣਾ ਦਾਸ ਬਣਾ ਲੈਂਦਾ ਹੈ ਉਹ ਮਾਇਆ ਦੇ ਬੰਧਨ ਤੋੜ ਦਿੰਦੇ ਨੇ। ਜਪ ਜਪ ਨਾਮ ਜੀਵਾਂ ਤੇਰੀ ਬਾਣੀ ਨਾਨਕ ਦਾਸ ਬਲਿਹਾਰੇ। ਕਹਿੰਦੇ ਨਾਨਕ ਦਾਸ ਸਦਾ ਤੇਰੀ ਬਾਣੀ ਜਪ ਜਪ ਕੇ ਆਤਮਿਕ ਆਨੰਦ ਮਾਣਦਾ ਹੈ ਤੇ ਨਾਨਕ ਦਾਸ ਵਾਹਿਗੁਰੂ ਤੇਰੇ ਚਰਨਾਂ ਤੋਂ ਸਦਾ ਹੀ ਬਲਿਹਾਰ ਹੈ। ਸ਼ੁਕਰਾਨੇ ਬਾਬਾ ਜੀ ਦੇ ਜਿਨ੍ਹਾਂ ਮਹਾਨ ਬਖਸ਼ਿਸ਼ ਕੀਤੀ, ਆਪ ਪਿਆਰੀਆਂ ਸੰਗਤਾਂ ਦੇ ਦਰਸ਼ਨ ਕਰਾਏ। ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਵਿੱਚ ਬੈਠ ਕੇ ਆਪਾਂ Gurbani ਦਾ ਲਾਹਾ, ਇਤਿਹਾਸ ਦਾ ਲਾਹਾ ਮਾਣਿਆ ਹੈ। ਉਹਨਾਂ ਮਹਾਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ ਹੈ। ਤੇ ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਡੇ ਅੰਦਰ ਵੀ ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ। ਸਾਰਿਆਂ ਦਾ ਧੰਨਵਾਦ। ਧੰਨਵਾਦੀ ਹਾਂ ਸਿੰਘ ਸਾਹਿਬ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਜਿਹੜੇ ਆਪ ਪਿਆਰ ਬਖਸ਼ਿਸ਼ ਕਰਦੇ ਹਨ, ਵਿਦਵਾਨ ਪੁਰਖ ਹਨ, ਦੇਸਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਦੇ ਹਨ। ਸਾਰੇ ਸਟਾਫ ਦਾ, ਵਜ਼ੀਰ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਬਖਸ਼ੋ ਜੀ। ਗੁਰੂ ਕੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।